ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਰਾਜੇਸ਼ ਕੇਹਰ, ਰਾਸ਼ਟਰੀ ਅਧਿਅਕਸ਼, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸ੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ।
ਜੋ ਅੱਜ ਦੀ ਤੁਸੀਂ ਇੱਕ ਭੇਟੇ ਦੇ ਬਾਰੇ ਦੱਸਿਆ, ਉਸ ਦੇ ਬਾਰੇ ਦੱਸ ਦਿਓ।
ਅੱਜ ਬੜੇ ਖੁਸ਼ੀ ਦੀ ਗੱਲ ਹੈ, ਸਾਡੇ ਪਰਮ ਪਰਮ ਜੀ, ਪਰਮਪਾਲ ਜੀ, ਇਹਨਾਂ ਨੇ ਇੱਕ ਮਹਾਮਾਈ ਦੇ ਭੇਟ ਜਿਹੜੀ ਹੈ ਮਹਾਮਾਈ ਦੇ ਚਰਨਾਂ 'ਚ ਅੱਜ ਰਿਲੀਜ਼ ਕੀਤੀ ਹੈ। ਮਹਾਮਾਈ ਦਾ ਇੱਥੇ ਗੁਣਗਾਨ ਵੀ ਹੁੰਦਾ ਹੈ। ਉੱਥੇ ਭਰੀ ਸੰਗਤ ਦੇ ਵਿੱਚ ਇਹਨਾਂ ਦਾ ਅੱਜ ਪੋਸਟਰ ਜਾਰੀ ਕੀਤਾ ਹੈ, ਮੇਰੇ ਹੱਥੋਂ ਹੀ ਜਾਰੀ ਕਰਾਇਆ ਇਹਨਾਂ ਨੇ ਔਰ ਬਹੁਤ ਹੀ ਭਜਨ ਜਿਹੜਾ ਹੈ ਬਹੁਤ ਹੀ ਸੁਣ ਕੇ ਮਜ਼ਾ ਆਇਆ। ਅੱਜ ਇਹਨਾਂ ਨੇ ਇੱਥੇ ਮਹਾਮਾਈ ਦੇ ਚਰਨਾਂ 'ਚ ਗੁਣ- ਗੁਣਗਾਨ ਵੀ ਕਰਿਆ। ਤਾਂ ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਦੀ ਆਵਾਜ਼ ਜਿਹੜੀ ਹੈ, ਮੈਨੂੰ ਇਸ ਤਰ੍ਹਾਂ ਲੱਗਿਆ ਕਿ ਜਿਸ ਤਰ੍ਹਾਂ ਸਾਕਸ਼ਾਤ ਲੱਖਾ ਜੀ ਸਾਡੇ ਸਾਹਮਣੇ ਖੜ੍ਹ ਕੇ ਗਾ ਰਹੇ ਨੇ। ਰੂਪ ਰੇਖਾ ਵੀ ਦੇਖੋ ਇਹਨਾਂ ਦੀ ਇਸ- ਇਸੇ ਤਰ੍ਹਾਂ ਦੀ ਹੈ। ਔਰ ਅੱਜ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਮਹਾਮਾਈ ਕੋਲੋਂ ਕਾਮਨਾ ਕਰਦੇ ਹਾਂ ਕਿ ਇਹਨਾਂ ਨੂੰ ਇਸੇ ਤਰ੍ਹਾਂ ਗਲਾ ਬਖਸ਼ੇ, ਇਹਨਾਂ ਨੂੰ ਇਸੇ ਤਰ੍ਹਾਂ ਆਵਾਜ਼ ਬਖਸ਼ੇ ਸੁਰੀਲੀ, ਇਹਨਾਂ ਨੂੰ ਇਸੇ ਤਰ੍ਹਾਂ ਜਿਹੜੀ ਹੈ ਇਹਨਾਂ ਦੀ ਭਜਨ ਜਿਹੜੀ ਹੈ ਮਹਾਮਾਈ ਦੇ ਚਰਨਾਂ 'ਚ ਆਉਂਦੇ ਰਹਿਣ। ਮਹਾਮਾਈ ਦਿਨ ਦੁਗਣੀ ਰਾਤ ਚੌਗੁਣੀ ਇਹਨਾਂ ਨੂੰ ਤਰੱਕੀ ਦੇਵੇ ਔਰ ਇਸੇ ਤਰ੍ਹਾਂ ਇਹ ਮਹਾਮਾਈ ਦੇ ਮੰਦਿਰ 'ਚ, ਮਹਾਮਾਈ ਦੇ ਚਰਨਾਂ 'ਚ ਮਹਾਮਾਈ ਦੀ ਭੇਟਾਂ ਜਿਹੜੀਆਂ ਹੈ ਇਹ ਗਾ ਕੇ ਮਹਾਮਾਈ ਦੀ ਸੇਵਾ ਕਰਦੇ ਰਹਿਣ। ਅੱਜ ਦੀ ਜਿਹੜੀ ਭੇਟ ਇਹਨਾਂ ਨੇ ਰਿਲੀਜ਼ ਕੀਤੀ ਗਈ ਹੈ, ਉਹ ਹੈਗੀ ਆਜਾ ਮੰਦਰਾਂ ਨੂੰ ਚੱਲੀਏ। ਬਹੁਤ ਹੀ ਵਧੀਆ ਭੇਟ ਹੈ। ਸਾਰੇ ਸੰਗਤਾਂ ਨੂੰ, ਸਾਰੇ ਸਨਾਤਨੀਆਂ ਨੂੰ ਬੇਨਤੀ ਹੈ ਕਿ ਇਹ ਭੇਟਾਂ ਅ, YouTube ਤੇ ਅ, ਚੱਲ ਚੁੱਕੀ ਹੈ, ਉਹ ਇਹ ਦੱਸਣਗੇ ਕਿਹੜੇ ਚੈਨਲ ਤੇ ਚੱਲ ਰਹੀ ਹੈ, ਤਾਂ ਇਸ ਨੂੰ ਸਬਸਕ੍ਰਾਈਬ ਕਰੋ। ਮਹਾਮਾਈ ਦਾ ਗੁਣਗਾਨ ਹੈ, ਮਹਾਮਾਈ ਦਾ ਪ੍ਰਚਾਰ ਵੀ ਹੈ ਔਰ ਇਹਨਾਂ ਦਾ ਪ੍ਰਚਾਰ ਤਾਂ ਨਾਲ ਹੈਗਾ ਹੀ ਹੈ। ਮਹਾਮਾਈ ਦੇ ਭਗਤ ਨੇ ਔਰ ਇਹਨਾਂ ਨੂੰ ਹਾਰਦਿਕ ਸ਼ੁਭਕਾਮਨਾ। ਅੱਜ ਇਸ ਮੌਕੇ ਤੇ ਮਹਾਮਾਈ ਦੇ ਚਰਨਾਂ 'ਚ ਇਹਨਾਂ ਨੇ ਆਪਣੀ ਭੇਟਾਂ ਜਿਹੜੀਆਂ ਹੈ, ਆਪਣੇ ਕੋਲੋਂ ਸਾਰਾ ਪੈਸਾ ਖਰਚ ਕਰਕੇ ਇਹਨਾਂ ਨੇ ਮਹਾਮਾਈ ਦੇ ਚਰਨਾਂ 'ਚ ਜਿਹੜੀ ਸ਼ੂਟਿੰਗ ਵਗੈਰਾ ਜੋ ਵੀ ਖਰਚਾ ਉਹਨਾਂ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਮਹਾਮਾਈ ਦੇ ਚਰਨਾਂ 'ਚ ਅੱਜ ਭੇਟ 'ਚ ਰੱਖੀ ਹੈ। ਇਹਨਾਂ ਨੂੰ ਹਾਂ ਇੱਕ ਵਾਰੀ ਫਿਰ ਲੱਖ ਲੱਖ ਵਧਾਈਆਂ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਸਾਰੀ ਸੰਗਤ ਨੂੰ ਮੇਰੇ ਵੱਲੋਂ ਅ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਮੇਰਾ ਨਾਮ ਪਰਮ ਰੂਪਾਲ ਹੈ ਜੀ। ਮੈਂ ਪੰਜਾਬੀ ਸਿੰਗਰ ਹਾਂ। ਪੰਜਾਬੀ ਧਾਰਮਿਕ ਹਰੇਕ ਤਰ੍ਹਾਂ ਦਾ ਜੋ ਵੀ ਅ, ਪ੍ਰਮਾਤਮਾ ਕਰਵਾ ਲੈਂਦਾ, ਉਹ ਕਰ ਲਈਦਾ ਹੈ। ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿ ਰਜੇਸ਼ ਕੇਹਰ ਜੀ ਨੇ ਮੈਨੂੰ ਆਸ਼ੀਰਵਾਦ ਦਿੱਤਾ ਨਾਲ ਆ ਕੇ। ਉਹਨਾਂ ਨੂੰ ਚੰਗਾ ਲੱਗਿਆ, ਉਹਨੇ ਕਿਹਾ ਵੀ ਇਹ ਬੱਚਾ ਬਹੁਤ ਵਧੀਆ ਗਾ ਰਿਹਾ ਹੈ ਤੇ ਕਿਉਂ ਨਾ ਇਹਨੂੰ ਅ, ਸ਼ਾਬਾਸ਼ੀ ਦਿੱਤੀ ਜਾਵੇ। ਅੱਜ ਕਾਲੀ ਮਾਤਾ ਮੰਦਰ ਜੀ ਇਹਨਾਂ ਨੇ ਮੈਨੂੰ ਬੁਲਾ ਕੇ ਔਰ ਮੈਨੂੰ ਬਹੁਤ ਇੱਜ਼ਤ ਬਖਸ਼ੀ ਹੈ ਔਰ ਮਾਤਾ ਅ, ਦਾ ਆਸ਼ੀਰਵਾਦ ਦਵਾਇਆ ਜੀ।
ਹੋਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਅੱਜ ਭੇਟੇ ਦੇ ਬਾਰੇ?
ਹਾਂ, ਇਹ ਭੇਟਾ ਮੈਂ ਖੁਦ ਵੀ ਅ, ਦੱਸ ਨਹੀਂ ਸਕਦਾ ਕਿ ਮੈਂ ਤਾਂ ਗਾਉਂਦਾ ਹੀ ਨਹੀਂ ਸੀਗਾ ਤੇ ਮਾਤਾ ਨੇ ਮੇਰੇ ਤੋਂ ਗਵਾ ਲਿਆ ਆਪਣਾ ਭਜਨ ਔਰ ਕਿੱਦਾਂ ਲਿਖਿਆ ਗਿਆ ਇਹ ਉਸ ਪਰਮਾਤਮਾ ਨੂੰ, ਮਾਤਾ ਨੂੰ ਪਤਾ ਹੈ ਤੇ ਮੇਰੇ ਤੋਂ ਮਾਤਾ ਨੇ ਲਿਖਵਾ ਲਿਆ, ਉਹਨੇ ਹੀ ਗਵਾ ਲਿਆ।
ਚੈਨਲ ਦਾ ਨਾਮ।
ਮੈਂ ਕੁਝ ਨਹੀਂ ਕੀਤਾ ਇਸ 'ਚ। ਮੈਨੂੰ ਤਾਂ ਹੋ ਕੇ ਵਡਿਆਈ ਮਿਲ ਰਹੀ ਹੈ, ਤਾਂ ਸੱਚੀ ਗੱਲ ਹੈ।
ਕੀ ਸਰ ਇਸ ਦੇ ਨਾਲ ਤੁਸੀਂ ਜੌਬ ਵੀ ਕਰਦੇ ਹੋ?
ਹਾਂ, ਚਲੋ ਰੋਟੀ ਰੋਜੀ ਵਾਸਤੇ ਕਰਨਾ ਪੈਂਦਾ ਜੀ। ਇਹ ਮੇਰੀ ਖੁਸ਼ੀ ਵਾਸਤੇ ਹੈ ਤੇ ਇਹ ਮਾਤਾ ਦੀ ਖੁਸ਼ੀ ਵਾਸਤੇ ਹੈ, ਸੰਗਤ ਦੀ ਖੁਸ਼ੀ ਵਾਸਤੇ ਮੈਂ ਇਹ ਕੁਝ ਕਰਦਾ ਤੇ ਆਸ਼ੀਰਵਾਦ ਲੈਂਦਾ ਰਹਿੰਦਾ ਸਾਰਿਆਂ ਦਾ।
ਹਾਂਜੀ।
ਅ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਇਹ ਭਜਨ, ਇਸ ਤੋਂ ਪਹਿਲਾਂ ਵੀ ਮੈਂ ਮਾਤਾ ਦਾ ਭਜਨ ਇੱਕ ਗਾਇਆ ਸੀਗਾ ਤੇ ਉਹ ਵੀ ਤੁਸੀਂ YouTube ਤੇ ਦੇਖ ਸਕਦੇ ਹੋ। ਇਸ ਅ, ਆਜਾ ਮੰਦਰਾਂ ਨੂੰ ਚੱਲੀਏ ਭਜਨ ਨੂੰ ਵੀ ਤੁਸੀਂ ਉਸ ਤੇ ਸੁਣ ਸਕਦੇ ਹੋ। ਪਰਮ ਰੂਪਾਲ ਆਫੀਸ਼ੀਅਲ YouTube ਤੇ ਮੇਰਾ ਚੈਨਲ ਹੈ। ਜਦ ਤੁਸੀਂ ਪਰਮ ਰੂਪਾਲ ਆਫੀਸ਼ੀਅਲ ਲਿਖੋਗੇ ਜਾਂ ਬੋਲ ਕੇ ਅ, YouTube ਤੇ ਬੋਲੋਗੇ ਤਾਂ ਤੁਹਾਡੇ ਸਾਹਮਣੇ ਪੇਸ਼ ਹੋ ਜਾਵਾਂਗਾ ਮੈਂ ਤੇ ਤੁਹਾਨੂੰ ਵਧੀਆ ਗੀਤ, ਧਾਰਮਿਕ Song ਔਰ ਮਾਤਾ ਦੀ ਭੇਟ, ਖਾਟੂ ਸ਼ਾਮ ਜੀ ਦੇ, ਜੋ ਵੀ ਪਰਮਾਤਮਾ ਤੋਂ ਕਰਾਉਂਦਾ ਤੁਹਾਨੂੰ ਹਾਜ਼ਰ ਹੋ ਜਾਏਗਾ ਤੁਹਾਡੇ ਕੋਲ। ਤੇ ਮੈਨੂੰ ਤੁਹਾਡਾ ਆਸ਼ੀਰਵਾਦ ਮਿਲਿਆ ਸਾਰਿਆਂ ਦਾ ਤੇ ਮੈਂ ਅੰਤ 'ਚ ਇਹੀ ਕਰਾਂ ਕਹਿਣਾ ਚਾਹਾਂਗਾ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਜ਼ੋਰਦਾਰ ਤਾੜੀ ਵਜਾ ਦਿਓ। ਅੱਜ ਇਹਨਾਂ ਦਾ ਵੀ ਪੋਸਟਰ ਮਹਾਮਾਈ ਦੀ ਜੋ ਭੇਟ ਹੈ ਰਿਲੀਜ਼ ਹੋਣ ਲਈ, ਅਹ ਮੇਰੇ ਕੋਲ ਭੇਟ ਤਾਂ ਵੀ ਸੁਣ ਚੁੱਕੇ ਹਾਂ। ਹਾਂ, ਤਾਂ ਅੱਜ ਪੋਸਟਰ ਰਿਲੀਜ਼ ਹੋ ਰਿਹਾ, ਇੱਕ ਜ਼ੋਰਦਾਰ ਤਾੜੀ ਵਜਾ ਦਿਓ। ਜਿੱਦਾਂ ਸਾਡਾ ਪੋਸਟਰ ਰਿਲੀਜ਼ ਹੋਇਆ ਸੀ, ਉੱਤੇ ਇਹਨਾਂ ਭਗਤਾਂ ਦਾ ਵੀ ਹੋ ਰਿਹਾ। ਅੱਜ ਪੋਸਟਰ ਲਈ ਸਾਡੇ ਅਹ, ਕੇਰ ਪ੍ਰਧਾਨ ਜੀ, ਜੋ ਕਿ ਬਹੁਤ ਵਧੀਆ ਇਨਸਾਨ ਔਰ ਸਭ ਦੀ ਇੱਛਾ ਪੂਰੀ ਕਰਦੇ ਹੈ, ਇੱਕ ਜ਼ੋਰਦਾਰ ਤਾੜੀ ਹੋ।
ਨਹੀਂ, ਅਸੀਂ ਰਾਜੂ ਬਾਬਾ ਜੀ ਦੀ ਬਹੁਤ ਹੀ ਸੁੰਦਰ, ਪਿਆਰੀ, ਸੁਰਮਈ ਭੇਟ ਇਸੀ ਜਗ੍ਹਾ ਤੇ ਰਿਲੀਜ਼ ਕੀਤੀ ਸੀ, ਮਹਾਮਾਈ ਦੇ ਚਰਨਾਂ 'ਚ ਭੇਟ ਕੀਤੀ ਸੀ। ਤੇ ਅੱਜ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋਈ ਹੈ ਜਦੋਂ ਸਾਡੇ ਐਸਡੀਓ ਸਾਹਿਬ, ਇਹ ਬਿਜਲੀ ਬੋਰਡ ਦੇ ਐਸਡੀਓ ਨੇ, ਸ਼ੌਂਕੀਆ ਗਾਉਂਦੇ ਨੇ, ਸ਼ੌਂਕ ਹੈ ਇਹਨਾਂ ਦਾ, ਲੱਖ ਡੇਢ ਲੱਖ ਰੁਪਏ ਲਗਾ ਕੇ ਭੇਟਾਂ ਆਪਣੀਆਂ ਰਿਕਾਰਡ ਕਰਦੇ ਨੇ ਔਰ ਮਹਾਮਾਈ ਦੇ ਚਰਨਾਂ 'ਚ ਅਰਪਿਤ ਕਰਦੇ ਨੇ। ਹੁਣ ਵੀ ਇਹਨਾਂ ਨੇ ਇੱਕ ਭੇਟ ਰਿਲੀਜ਼ ਕਰੀ ਹੈ, ਆਜਾ ਮੰਦਰਾਂ ਨੂੰ ਚੱਲੀਏ। ਇਹਨਾਂ ਦਾ ਵੀ ਪੋਸਟਰ ਅੱਜ ਰਿਲੀਜ਼ ਕਰਨ ਲੱਗੇ ਆ ਮਹਾਮਾਈ ਦੇ ਚਰਨਾਂ 'ਚ। ਤਾਂ ਮਹਾਮਾਈ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਬਹੁਤ ਵਧੀਆ ਗਲਾ ਇਹਨਾਂ ਦਾ, ਲੱਖੇ ਵਰਗੀ ਆਵਾਜ਼ ਹੈ ਇਹਨਾਂ ਦੀ। ਕਦੀ ਜਾਗਰਣ ਦੇ ਵਿੱਚ ਬੁਲਾਓ ਤਾਂ ਲੱਖੇ ਦੀ ਕਮੀ ਮਹਿਸੂਸ ਨਹੀਂ ਹੋਏਗੀ। ਤਾਂ ਅੱਜ ਥੋੜ੍ਹਾ ਜਿਹਾ ਤੁਹਾਨੂੰ ਭੇਟ ਸੁਣਾ ਕੇ ਵੀ ਜਾਣਗੇ। ਉਸ ਤੋਂ ਪਹਿਲਾਂ ਅਸੀਂ ਇਹ ਪੋਸਟਰ ਰਿਲੀਜ਼ ਕਰ ਦਈਏ, ਮਹਾਮਾਈ ਦੇ ਚਰਨਾਂ 'ਚ ਇਹਨਾਂ ਦੀ ਭੇਟ ਰੱਖ ਦਈਏ ਔਰ ਮਹਾਮਾਈ ਨੂੰ ਕਾਮਨਾ ਕਰੀਏ ਕਿ ਇਹਨਾਂ ਦਾ ਜਿਹੜਾ ਭਜਨ ਹੈ, ਦਿਨ ਦੁਨੀ ਰਾਤ ਚੌਗੁਣੀ ਤਰੱਕੀ ਕਰੇ। ਮਹਾਮਾਈ ਇਸ ਤਰ੍ਹਾਂ ਹੀ ਇਹਨਾਂ ਨੂੰ ਬਲ ਬਖਸ਼ੇ। ਮਹਾਮਾਈ ਦੇ ਚਰਨਾਂ 'ਚ ਮਹਾਮਾਈ ਦਾ ਗੁਣਗਾਨ ਇਸ ਤਰ੍ਹਾਂ ਹੀ ਸਾਰੇ ਨੈਸ਼ਨਲ ਲੈਵਲ ਤੇ ਜਿਹੜਾ ਪ੍ਰਚਾਰ ਇਹਨਾਂ ਦਾ ਹੁੰਦਾ ਰਹੇ। ਜੈ ਮਹਾਮਾਈ, ਜੈ ਮਹਾਕਾਲ।